ਪ੍ਰੈਜ਼ੀਡੈਂਟ ਦੇ ਲਈ ਬਲਜਿੰਦਰ ਸਿੰਘ ਜੀ ਨੂੰ 117 ਵੋਟਾਂ, ਕੁਲਵਿੰਦਰ ਸਿੰਘ ਜੀ ਨੂੰ 91 ਵੋਟਾਂ, ਸੁਮਿਤ ਲੂਥਰਾ ਜੀ ਨੂੰ 122 ਵੋਟਾਂ। ਦੋ ਵੋਟਾਂ ਕੈਂਸਲ ਹੋਈਆਂ ਨੇ, ਜਿਸ ਦੇ ਨਾਲ ਸੁਮਿਤ ਲੂਥਰਾ ਜੀ ਪੰਜ ਵੋਟਾਂ ਦੇ ਫਰਕ ਨਾਲ ਪ੍ਰਧਾਨਗੀ ਦੀ ਚੋਣ ਜਿੱਤੇ ਨੇ।
ਬਸ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਸਾਰੇ ਬਾਰ ਮੈਂਬਰਸ ਦਾ, ਜਿਨ੍ਹਾਂ ਨੇ ਇੱਕ ਵਾਰ ਫੇਰ ਮੈਨੂੰ ਮੌਕਾ ਦਿੱਤਾ ਬਾਰ ਦੀ ਨੁਮਾਇੰਦਗੀ ਕਰਨ ਦਾ। ਮੈਂ ਆਸ਼ਵਾਸਨ ਦੇਣਾ ਆਪਣੇ ਬਾਰ ਮੈਂਬਰਸ ਨੂੰ, ਪੂਰੀ ਤਨਦੇਹੀ ਨਾਲ, ਇਮਾਨਦਾਰੀ ਨਾਲ ਸਾਰੇ ਬਾਰ ਦੇ ਆਪਣੇ ਜਿਹੜੇ ਜ਼ਰੂਰੀ ਕੰਮ ਨੇ, ਪੈਂਡਿੰਗ ਕੰਮ ਨੇ, ਸਾਰੇ ਪੂਰੇ ਕਰੂੰਗਾ।
ਕੀ ਸੋਚਿਆ ਜੀ ਤੁਸੀਂ ਪ੍ਰਧਾਨ ਬਣਨ ਤੋਂ ਪਹਿਲਾਂ?
ਸਰ, ਬਹੁਤ ਸਾਰੇ ਕੰਮ, 2022 'ਚ ਮੈਂ ਪ੍ਰਧਾਨ ਰਿਹਾ, ਬਹੁਤ ਸਾਰੇ ਕੰਮ ਪਾਈਪਲਾਈਨ 'ਚ ਨੇ, ਜਿਵੇਂ ਸਾਡੇ ਲੇਡੀਜ਼ ਬਾਰ ਰੂਮ ਦਾ ਕੰਮ ਹੈ, ਉੱਪਰੋਂ ਹੁਣ ਇੱਕ ਜਿਹੜਾ ਸਾਡੇ ਕੋਰਟ ਕੰਪਲੈਕਸ ਦਾ ਕੰਮ, ਉਹ ਵੀ ਸ਼ੁਰੂ ਹੋਣ ਵਾਲਾ ਹੈ। ਉਹ 'ਤੇ ਵੀ ਅਸੀਂ ਫੋਕਸ ਰੱਖਾਂਗੇ ਜਲਦ ਤੋਂ ਜਲਦ ਵੀ ਸਾਡਾ ਨਵਾਂ ਕੋਰਟ ਕੰਪਲੈਕਸ ਬਣੇ। ਹੋਰ ਇਨਫਰਾਸਟ੍ਰਕਚਰ ਦੀ ਸਾਡੀ ਬਹੁਤ ਦਿੱਕਤ ਹੈ, ਬਾਰ ਰੂਮ ਦੀ ਦਿੱਕਤ ਹੈ, ਸਾਰੀਆਂ ਸਾਰੀਆਂ ਦਿੱਕਤਾਂ ਪ੍ਰਾਇਓਰਟੀ ਦੇ ਬੇਸ ਤੇ ਪਹਿਲਾਂ ਪੂਰੀ ਕਰਾਂਗੇ।
ਮੇਰੀ ਫੈਮਿਲੀ ਹੈ ਜਿਹਨੇ ਮੈਨੂੰ ਬਹੁਤ ਸਪੋਰਟ ਕੀਤੀ, thanks to all. ਔਰ ਲੇਡੀਜ਼ ਨੇ ਮੈਨੂੰ ਬਹੁਤ ਬਹੁਤ ਜ਼ਿਆਦਾ ਹੌਸਲਾ ਦਿੱਤਾ।
ਤੁਹਾਡਾ ਕੀ ਨਾਮ ਤੁਹਾਡਾ ਹੈ?
ਸਾਡੀ, ਮੇਰੀ ਇਕੱਲੀ ਦੀ ਜਿੱਤ ਨਹੀਂ ਹੈ, ਸਾਡੀ ਸਾਰੀ ਲੇਡੀਜ਼ ਦੀ ਜਿੱਤ।
ਮੈਮ, ਤੁਹਾਡਾ ਨਾਮ ਕੀ ਹੈ ਤੇ ਕਿਹੜੀ ਪੋਸਟ ਲਈ ਤੁਸੀਂ ਇੱਥੇ ਖੜੇ ਸੀ?
ਸਰ, ਜੋਤੀ ਕੌਸ਼ਿਕ, ਵਾਈਸ ਪ੍ਰੈਜ਼ੀਡੈਂਟ।
ਤੇ ਕੀ ਰਿਜ਼ਲਟ ਆਇਆ ਤੁਹਾਡਾ ਜੀ?
ਸਰ, ਮੈਂ ਵਿਨਿੰਗ ਆ।
ਤੇ ਕੋਈ ਮਾਰਜਨ ਪਤਾ ਲੱਗਿਆ ਹਲੇ? ਪ੍ਰਾਇਓਰਟੀ ਕੀ ਰਹੂ ਤੁਹਾਡੀ ਹੁਣ ਜਿਹੜੇ ਆ ਇੱਥੇ ਬਾਰ ਲਈ?
Welfare of bar.
ਕਿਸ ਤਰ੍ਹਾਂ ਦੀ ਵੈਲਫੇਅਰ ਜਿਹੜੀ ਹੁਣ ਤੱਕ ਤੇ
ਮੈਂਬਰਸ। ਸਰ, ਪਹਿਲਾਂ ਤਾਂ ਇਹ ਕਿ ਸਾਡਾ ਕੰਪਲੈਕਸ ਬਣ ਜਾਵੇ, ਚੈਂਬਰਸ ਦੀ ਜਿਹੜੀ ਦਿੱਕਤ ਆ ਰਹੀ ਹੈ, ਪਾਣੀ ਦੀ, ਬਹੁਤ ਕੁਛ ਹੈ। We want to solve all.
Madam, ਪਹਿਲੀ ਵਾਰ ਇਲੈਕਸ਼ਨ ਲੜੇ ਹੋ ਜਾਂ ਪਹਿਲਾਂ, ਇਸ ਤੋਂ ਪਹਿਲਾਂ ਵੀ ਲੜੇ?
President, first vice president.
First lady vice president.
Lady vice president.
Madam.